ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਸੰਗਤਾਂ ਨੂੰ, ਸੁਣਨ ਵਾਲੀਆਂ ਨੂੰ। ਤੇ ਜਿਵੇਂ ਡਾਕਟਰ ਬਲਰਾਜ ਸਿੰਘ ਨੇ ਕਿਹਾ, ਜਦੋਂ ਮੈਂ ਪੜ੍ਹਿਆ ਤੇ ਮੈਨੂੰ ਵੀ ਥੋੜ੍ਹੀ ਹੈਰਾਨਗੀ ਹੋਈ, ਕਿਉਂਕਿ ਇਹ ਮੈਂ ਅਹ, ਇਹ ਕਹਿ ਰਹੇ ਸੀ ਕਿੱਥੋਂ ਲੱਭੀ, ਮੈਂ ਕਿਤਾਬ ਪੜ੍ਹੀ ਆ ਅਹ, ਨਿਰਭਉ ਨਿਰਵੈਰ, ਇਹ ਅਹ, ਡਾਕਟਰ ਪ੍ਰੋਫੈਸਰ ਪ੍ਰਿੰਸੀਪਲ ਸਤਬੀਰ ਸਿੰਘ ਹਰਾਂ ਜੀ ਦੀ ਲਿਖੀ ਆ। ਅਹ, ਨਿਰਭਉ ਨਿਰਵੈਰ ਇਹ ਜੀਵਨੀ ਹੈਗੀ ਆ ਜੀ ਗੁਰੂ ਹਰਰਾਏ ਜੀ ਦੀ। ਤੇ ਉਹਦੇ ਵਿੱਚ ਮੈਨੂੰ ਵੀ ਹੈਰਾਨਗੀ ਹੋਈ ਕਿ ਜਦੋਂ ਮੈਂ ਪੜ੍ਹਨੀ ਸ਼ੁਰੂ ਕੀਤੀ ਤੇ ਸਭ ਤੋਂ ਪਹਿਲਾਂ ਡਰੋਲੀ ਭਾਈ ਦੇ ਬਾਰੇ ਇਹਦੇ ਆਇਆ, ਤੇ ਫਿਰ ਮੈਂ ਪੜ੍ਹੀ ਸੀ ਕਿਤਾਬ, ਚਲੋ, ਤੇ ਮੈਨੂੰ ਵੀ ਥੋੜ੍ਹੀ ਹੈਰਾਨਗੀ ਹੋਈ ਸੀ ਜਿਵੇਂ ਡਾਕਟਰ ਸਾਹਿਬ ਨੇ ਕਿਹਾ।
ਹਮ।
ਇਸ ਕਰਕੇ ਮੈਂ ਸੋਚਿਆ ਚਲੋ ਸੰਗਤ ਨਾਲ ਸ਼ੇਅਰ ਕਰਦੇ ਹਾਂ ਜੀ।
ਨਹੀਂ, ਵੈਰੀ ਨਾਈਸ ਜੀ, ਵੈਰੀ ਨਾਈਸ।
ਅਹ ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਇਹਦੇ 'ਚ ਆਪਾਂ ਗੱਲ ਕਰਾਂਗੇ ਡਰੋਲੀ ਭਾਈ ਹੈ ਕੀ ਆ ਤੇ ਕਿੱਥੇ ਆ। ਫਿਰ ਇਹਦੇ ਨਾਲ ਜੀ ਕਨੈਕਸ਼ਨ, ਜਿਵੇਂ ਦੱਸਿਆ ਕਿ ਗੁਰੂ ਚਰਨਾਂ ਨਾਲ ਗੁਰੂ ਹਰਗੋਬਿੰਦ ਜੀ ਉੱਥੇ ਗਏ ਤੇ ਮਾਤਾ ਦਮੋਦਰੀ, ਅਹ ਬਾਬਾ ਗੁਰਦਿੱਤਾ ਜੀ, ਉਹਨਾਂ ਦਾ ਜਨਮ ਉੱਥੇ ਹੋਇਆ, ਮਾਤਾ ਦਮੋਦਰੀ ਜੀ ਉੱਥੇ ਰਹੇ ਤੇ ਉਹਨਾਂ ਦਾ ਦੇਹਾਂਤ ਵੀ ਉੱਥੇ ਹੋਇਆ। ਤੇ ਅਖੀਰ ਤੇ ਨੰਦ ਚੰਦ ਇੱਕ ਇੱਥੋਂ ਮਸੰਦ ਸੀ, ਉਹਦੇ ਬਾਰੇ ਵੀ ਇਸੇ ਪਿੰਡ ਦਾ ਸੀ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ, ਹੈ ਕਿੱਥੇ ਪਹਿਲਾਂ ਤੇ ਡਰੋਲੀ ਭਾਈ। ਇਹ ਮੋਗਾ ਤੋਂ ਜੇ ਤੁਸੀਂ ਜਾਓ ਫਿਰੋਜ਼ਪੁਰ ਨੂੰ ਤੇ ਅਹ, ਉਹਦੇ ਲਾਈਨ ਦੇ ਵਿੱਚ ਹੈ ਜੇ ਉਹ ਰੇਲਵੇ ਲਾਈਨ ਜਾਂਦੀ ਆ, ਤੇ ਚੌਦਾਂ ਕਿਲੋਮੀਟਰ ਉੱਥੋਂ ਹੈ ਜੀ। ਤੇ ਵੈਸੇ ਡਗਰੂ ਸਟੇਸ਼ਨ ਹੈ, ਅਹ, ਉਹਦੇ ਤੋਂ ਡੇਢ ਕਿਲੋ ਕਿਲੋਮੀਟਰ ਹੈ, ਡੇਢ ਕੁ ਮੀਲ। ਤੇ ਇਸ ਜਗ੍ਹਾ ਤੇ ਜਿਹੜੀ ਲਾਈਨ ਸੜਕ ਆਉਂਦੀ ਆ ਫਿਰੋਜ਼ਪੁਰ ਤੋਂ, ਅਹ, ਮੋਗਾ ਤੋਂ ਫਿਰੋਜ਼ਪੁਰ, ਉਹ ਵੀ ਇੱਕ ਦੂਜੇ ਨੂੰ ਇੰਟਰਸੈਕਟ ਕਰਦੀਆਂ ਨੇ। ਤੇ ਹੈਰਾਨਗੀ ਦੀ ਗੱਲ ਆ ਮੈਨੂੰ ਜਦੋਂ ਹੋਈ ਕਿ ਅਸੀਂ ਉੱਥੋਂ ਅ, ਅਣਗਿਣਤ ਵਾਰ ਮੈਂ ਲੰਘਿਆ ਹੋਣਾ ਜੀ, ਲੇਕਿਨ ਕਦੀ ਇਹਦੇ ਬਾਰੇ ਕੋਈ ਨੋਟਿਸ ਨਹੀਂ ਕੀਤਾ, ਕੁਛ ਮੈਨੂੰ ਬਿਲਕੁਲ ਪਤਾ ਨਹੀਂ ਸੀ, ਕਿਉਂਕਿ ਸਾਡਾ ਜਿਹੜਾ ਪਿੰਡ ਆ ਫਿਰੋਜ਼ਪੁਰ ਦੇ ਨੇੜੇ, ਉਹ ਮੈਨੂੰ ਲੁਧਿਆਣੇ ਤੋਂ ਕਾਫੀ ਵਾਰ ਜਾਣ ਆਉਣ ਦਾ ਵਾਪਸ ਮੌਕਾ ਮਿਲਿਆ। ਤੇ ਮੈਂ ਵੀ ਸੋਚਿਆ ਇਸੇ ਕਰਕੇ ਇੱਕ ਕਾਰਨ ਸੀ ਕਿ ਇੱਥੇ ਅਹ, ਇਹ ਸਾਰਾ ਸਾਡੇ ਉੱਥੋਂ ਚਾਲੀ ਕਿਲੋਮੀਟਰ ਹੈ ਜੀ ਜਿੱਥੋਂ ਅਸੀਂ ਰਹਿੰਦੇ ਹਾਂ, ਪਿੰਡ ਆ ਸਾਡਾ। ਤੇ ਇਹ ਜਿਹੜਾ ਪਿੰਡ ਆ ਇਹ ਹਰੂ- ਗੁਰੂ ਹਰਗੋਬਿੰਦ ਜੀ ਦੇ ਸਾਂਢੂ ਭਾਈ ਸਾਈਂ ਦਾਸ ਦਾ ਸੀ, ਤੇ ਮਾਤਾ ਦਮੋਦਰੀ ਜੀ ਦੀ ਭੈਣ ਜਿਹੜੀ ਸੀ ਰਾਮੋ ਦਾ ਉੱਥੇ ਵਿਆਹੀ ਸੀ, ਇਹ ਉਹਨਾਂ ਦਾ ਪਿੰਡ ਸੀ ਐਕਚੁਅਲੀ ਪਿੰਡ। ਤੇ ਇਸ ਜਗ੍ਹਾ ਗੁਰੂ ਹਰਗੋਬਿੰਦ ਜੀ ਆਏ, ਗੁਰੂ ਹਰਰਾਏ ਜੀ ਤੇ ਗੁਰੂ ਤੇਗ ਬਹਾਦਰ ਜੀ ਵੀ ਇੱਥੇ, ਇਹਨਾਂ ਨੂੰ ਚਰਨਾਂ ਦੀ ਛੋਹ ਪ੍ਰਾਪਤ ਹੈ। ਸੋ ਤਿੰਨ ਗੁਰੂਆਂ ਦੇ ਚਰਨਾਂ ਦੀ ਛੋਹ, ਇਸੇ ਕਰਕੇ ਮੈਂ ਟਾਈਟਲ 'ਚ ਲਿਖਿਆ ਕਿ ਗੁਰੂ ਚਰਨਾਂ ਦੀ ਛੋਹ ਪ੍ਰਾਪਤ ਹੈ ਇਸ ਜਗ੍ਹਾ ਨੂੰ। ਤੇ ਮੈਨੂੰ ਵੀ ਬਿਲਕੁਲ ਥੋੜ੍ਹੀ ਹੈਰਾਨਗੀ ਹੋਈ ਸੀ।
ਤੇ ਕੁਛ ਮਟੀਰੀਅਲ ਮੈਂ ਜਿਵੇਂ ਕਿਹਾ ਕਿ ਨਿਰਭਉ ਨਿਰਵੈਰ ਉਸ ਕਿਤਾਬ ਚੋਂ ਲਿਆ, ਫਿਰ ਮੈਂ ਕੁਛ ਹੋਰ ਮੈਨੂੰ ਮੌਕਾ ਮਿਲਿਆ ਲੱਭਣ ਦਾ ਤੇ ਮੈਂ ਉੱਥੋਂ ਮਟੀਰੀਅਲ ਲੈ ਕੇ ਤੇ ਆਪ ਨਾਲ ਸਾਂਝ ਜਿਹੜੀ ਪਾ ਰਿਹਾ ਥੋੜ੍ਹੀ ਜਿਹੀ। ਇੱਥੇ ਜੀ ਕਿਹੜੇ ਕਿਹੜੇ ਸਥਾਨ ਨੇ? ਸਭ ਤੋਂ ਪਹਿਲਾਂ ਗੁਰੂ ਗੋ ਹਰਗੋਬਿੰਦ ਜੀ ਵੱਲੋਂ ਜਿੱਥੇ ਉਹ ਸੰਗਤਾਂ ਨੂੰ ਉਪਦੇਸ਼ ਦਿੰਦੇ ਸਨ, ਉਸ ਦਾ ਗੁਰਦੁਆਰਾ ਸਾਹਿਬ ਬਣੇ ਨੇ। ਮੈਂ ਬਾਅਦ 'ਚ ਫੋਟੋ ਵੀ ਦਿਖਾਵਾਂਗਾ। ਦਮਦਮਾ ਸਾਹਿਬ ਉੱਥੇ ਨਾਂ ਹੈ ਉਹਨਾਂ ਦਾ। ਮਾਤਾ ਦਮੋਦਰੀ ਜੀ ਦਾ ਅੰਗੀਠਾ ਸਾਹਿਬ ਉੱਥੇ ਹੈ ਜੀ। ਬਾਬਾ ਗੁਰਦੱਤਾ ਜੀ ਜਿਹੜੇ ਕਿ ਗੁਰੂ ਹਰਗੋਬਿੰਦ ਜੀ ਦੇ ਬੇਟੇ ਸਨ, ਉਹਨਾਂ ਦਾ ਵੀ ਜਨਮ ਸਥਾਨ ਇੱਥੇ ਹੈ, ਗੁਰਦੁਆਰਾ ਸਾਹਿਬ ਬਣਿਆ। ਜਨਮ ਵੀ ਇੱਥੇ ਹੋਇਆ ਸੀ ਤੇ ਜਨਮ ਗੁਰਦੁਆਰਾ ਹੀ ਬਣਿਆ। ਇੱਕ ਹੋਰ ਗੁਰਦੁਆਰਾ ਸਾਹਿਬ ਹੈ ਜੀ, ਉਹਦੇ ਬਾਰੇ ਮੈਂ ਤੁਹਾਨੂੰ ਅਖੀਰ 'ਤੇ ਥੋੜ੍ਹੀ ਜਿਹੀ ਜਾਣਕਾਰੀ ਦਿਆਂਗਾ, ਉਹ ਵੀ ਬੜੀ ਇੰਪੋਰਟੈਂਟ ਜਾਣਕਾਰੀ ਹੈ। ਤੇ ਸਾਈਂ ਦਾਸ ਤੇ ਬੀਬੀ ਰਾਮੋ ਦਾ ਘਰ, ਉਹਨਾਂ ਦਾ ਜਿਹੜੇ ਉਹਨਾਂ ਦੇ ਸਾਂਢੂ ਸਾਹਿਬ ਤੇ ਸਾਲੀ ਸਾਹਿਬ ਸਨ ਗੁਰੂ ਜੀ ਦੇ, ਉਹਨਾਂ ਦਾ ਘਰ ਵੀ ਉਸ ਜਗ੍ਹਾ 'ਤੇ ਮੌਜੂਦ ਹੈ ਜੀ। ਤੇ ਕਿਉਂਕਿ ਹੈ ਹੀ ਓਰੀਜਨਲੀ ਉਹਨਾਂ ਦੇ ਉਹਨਾਂ ਦਾ ਪਿੰਡ ਆ। ਹੁਣ ਗੁਰੂ ਹਰਗੋਬਿੰਦ ਜੀ ਉੱਥੇ ਕਿਵੇਂ ਉਹਨਾਂ ਨੂੰ ਪਹੁੰਚੇ ਜਾਂ ਗੁਰੂ ਅਰਜਨ ਦੇਵ ਜੀ ਨੇ ਨੇ ਇੱਕ ਹੁਕਮ ਉਹਨਾਂ ਨੂੰ ਕਿ ਮੈਂ ਕਿਤਾ ਉਸੇ ਕਿਤਾਬ 'ਚ ਲਿਖਿਆ ਹੈ ਕਿ ਦੁਆਬੇ ਕਰਨਾ ਵਿੱਚ ਕਰਨਾ ਟਿਕਾਣਾ। ਵੈਸੇ ਜਿੱਥੋਂ ਤੱਕ ਮੈਨੂੰ ਪਤਾ ਹੈ ਇਹ ਪਿੰਡ ਦੁਆਬੇ ਵਿੱਚ ਨਹੀਂ ਆਉਂਦਾ, ਕਿਉਂਕਿ ਇਹ ਪਿੰਡ ਸਤਲੁਜ ਤੋਂ ਜਿਹੜਾ ਆ ਸਾਊਥ ਵਾਲਾ ਵੀਹ ਕੁ ਕਿਲੋਮੀਟਰ ਦੇ ਸਾਊਥ ਵੱਲ ਆ। ਸੋ ਇਹਦਾ ਦੁਆਬਾ ਤੇ ਆਪਾਂ ਜਿੱਥੋਂ ਤੱਕ ਮੈਨੂੰ ਪਤਾ ਉਹ ਗਿਣਨੇ ਆ ਜੀ ਜਿਹੜਾ ਬਿਆਸ ਤੇ ਸਤਲੁਜ ਦੇ ਵਿਚਾਲੇ ਆਉਂਦੀ ਜਗ੍ਹਾ। ਐਨੀਵੇ, ਇਹ ਕਿਤਾਬ 'ਚ ਇਹੋ ਲਿਖਿਆ ਜੀ, ਇਸ ਕਰਕੇ ਮੈਂ ਲਿਖਿਆ ਹੈ। ਤੇ ਕਿਉਂਕਿ ਗੁਰੂ ਜੀ ਨੇ ਕੁਛ ਉਹਨਾਂ ਦਾ ਮਕਸਦ ਹੋਣਾ ਜਿਹੜਾ ਉਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਜਾ ਕੇ ਰਹੋ। ਆਪਣੇ ਕਬੀਲੇ ਤੇ ਮਾਤਾ ਦਮੋਦਰੀ ਜੀ ਸਮੇਤ ਫਿਰ ਉਹ ਡਰੋਲੀ ਭਾਈ ਟਿਕਾਣਾ ਬਣਾ ਲਿਆ ਉਹਨਾਂ ਨੇ, ਇੱਥੇ ਕੁਝ ਚਿਰ ਰਹੇ। ਉਸ ਤੇ ਇੱਕ ਜਿਹੜੀ ਹੈ, ਮੈਂ ਬਾਅਦ 'ਚ ਵੀ ਥੋੜ੍ਹਾ ਹੋਰ ਦੱਸ ਗੱਲਬਾਤ ਕਰਾਂਗੇ ਕਿ ਜਿਹੜਾ ਉਹਨਾਂ ਦੇ ਸਾਂਢੂ ਸਾਈਂ ਦਾਸ ਤੇ ਪਰਿਵਾਰ ਦੀ ਪ੍ਰੇਮ ਤੇ ਵਿਸ਼ਵਾਸ ਦੀ ਹੱਦ ਕਿ ਗੁਰੂ ਜੀ ਗਵਾਲੀਅਰ ਵਿੱਚ ਬੰਦੀ ਸਨ। ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹ ਕਿਵੇਂ ਉੱਥੇ ਸਨ, ਕਾਫੀ ਚਿਰ, ਥੋੜ੍ਹੇ ਥੋੜ੍ਹੇ ਮਹੀਨੇ ਉੱਥੇ ਰਹੇ। ਪਰ ਪਰਿਵਾਰ ਨੇ ਉਸਨੇ ਨਵਾਂ ਮਕਾਨ ਬਣਾਇਆ ਸੀ ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਆਪਣੇ ਨਵੇਂ ਮਕਾਨ ਦੇ ਵਿੱਚ ਸਿਰਫ ਉਦੋਂ ਹੀ ਜਾਵਾਂਗੇ ਜਦੋਂ ਗੁਰੂ ਜੀ ਚਰਨ ਪਾਉਣਗੇ। ਸੋ ਇਹ ਥੋੜ੍ਹੀ ਜਿਹੀ ਮਿਸਾਲ ਹੈ ਜੀ, ਤੇ ਅੱਗੇ ਫਿਰ ਹੋਰ ਵੀ ਇਹਦੇ ਤੋਂ ਜ਼ਿਆਦਾ ਮਿਸਾਲ ਜਿਹੜੀ ਪਤਾ ਲੱਗ ਲੱਗੂ ਆਪਾਂ ਨੂੰ ਥੋੜ੍ਹੀ ਜਿਹੀ, ਜਿੱਥੋਂ ਤੱਕ ਕਿ ਕਿੰਨਾ ਇਹਨਾਂ ਦਾ ਆਪੋ ਵਿੱਚ ਪ੍ਰੇਮ ਸੀ ਜਾਂ ਮਾਤਾ ਦਮੋਦਰੀ ਜੀ ਦਾ ਆਪਣੇ ਪਰਿਵਾਰ ਦਾ ਸਾਰਿਆਂ ਨਾਲ।
ਤੇ ਗੁਰੂ ਹਰਗੋਬਿੰਦ ਜੀ ਫਿਰ ਜੀ ਉਹ ਰਿਹਾਈ ਤੋਂ, ਜਿਵੇਂ ਮੈਂ ਕਿਹਾ ਪਹਿਲੀ ਸਲਾਈਡ ਦੇ ਵਿੱਚ ਕਿ ਉਹਨਾਂ ਵੇਟ ਕਰਦੇ ਰਹੇ ਕਿ ਅਸੀਂ ਭਾਈ ਨਹੀਂ ਇੱਥੇ ਆਪਣੇ ਘਰ ਜਾਣਾ, ਨਵੇਂ ਘਰ, ਜਿੰਨਾ ਚਿਰ ਉਹ ਨਹੀਂ ਗੁਰੂ ਜੀ ਨਹੀਂ ਆਉਂਦੇ। ਉਹ ਫਿਰ ਦਿੱਲੀ ਤੋਂ ਜਦੋਂ ਰਿਹਾਈ ਤੋਂ ਬਾਅਦ ਦਿੱਲੀ ਤੇ ਹੋਰ ਇਲਾਕਿਆਂ ਤੋਂ ਹੁੰਦੇ ਫਿਰ ਉਹ ਡਰੋਲੀ ਭਾਈ ਪਹੁੰਚੇ। ਤਾਂ ਜਾ ਕੇ ਭਾਈ ਸਾਈਂ ਦਾਸ ਦੇ ਨਵੇਂ ਪਰਿਵਾਰ ਵਿੱਚ ਚਰਨ ਪਾਏ ਤੇ ਫਿਰ ਉਸ ਪਰਿਵਾਰ ਨੇ ਉੱਥੇ ਆਪਣਾ ਰਿਹਾਇਸ਼ ਸ਼ੁਰੂ ਕੀਤੀ। ਇਹ ਫਿਰ ਕੀ ਹੋਇਆ ਜੀ ਕਿ ਮਾਤਾ ਦਮੋਦਰੀ ਜੀ ਨੂੰ ਛੱਡ ਕੇ ਤੇ ਗੁਰੂ ਸਾਹਿਬ ਫਿਰ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ। ਉਹਨਾਂ ਨੂੰ ਡਰੋਲੀ ਛੱਡ ਦਿੱਤਾ ਸੀ। ਤੇ ਇੱਕ ਉਹਦੇ 'ਚ ਹੋਰ ਜਿਹੜੀ ਲਿਖਿਆ ਸੀ ਕਿ ਕਮਾਲ ਪੱਤੀ ਆ ਕੋਈ, ਪੱਤੀਆਂ ਦਾ ਮੇਰੇ ਖਿਆਲ ਸੰਗਤ ਨੂੰ ਹੋਣਾ ਜੀ ਪਤਾ ਮੇਰੇ ਖਿਆਲ ਜ਼ਿਆਦਿਆਂ ਨੂੰ, ਜੇ ਨਹੀਂ ਤੇ ਮੈਂ ਇੱਕ ਅੱਧੇ ਕੋਈ ਸਕਿੰਟਾਂ ਦੇ ਵਿੱਚ, ਪੱਤੀਆਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਇੱਕ ਜਾਤ ਜਾਂ ਸਿਮਿਲਰ ਟਾਈਪ ਦੇ ਲੋਕ ਉਹ ਪਿੰਡ ਦੇ ਵਿੱਚ ਇੱਕ ਜਿੱਥੇ ਕੰਨ ਰਹਿੰਦੇ ਨੇ, ਦਸ ਕੁਛ ਘਰ ਹੋਣ, ਉਸ ਨੂੰ ਉਹ ਪੱਤੀ ਕਹਿ ਦਿੰਦੇ ਆ, ਜਿਵੇਂ ਸ਼ਹਿਰਾਂ ਦੇ ਵਿੱਚ ਆਪਾਂ ਮੁਹੱਲਾ ਕਹਿ ਦਿੰਦੇ ਆ। ਸੋ ਇਸ ਤੇ ਇੱਕ ਕਮਾਲ ਪੱਤੀ ਸੀ, ਹੁਣ ਉਹਦਾ ਕਿਉਂ ਨਾਂ ਸੀ ਉਹ ਨਹੀਂ ਮੈਨੂੰ ਪਤਾ, ਤੇ ਕਿਉਂਕਿ ਸਾਡਾ ਵੀ ਜਿਹੜਾ ਪਹਿਲਾ ਪਿੰਡ ਅੰਮ੍ਰਿਤਸਰ ਸੀ, ਮੇਰਾ ਜੱਦੀ ਪਿੰਡ, ਉਹਦੇ ਵਿੱਚ ਵੀ ਪੱਤੀਆਂ ਦਾ, ਵੱਡਾ ਪਿੰਡ ਤੇ ਹੋਣ ਕਰਕੇ ਪੱਤੀਆਂ ਹੈਗੀਆਂ ਸੀ। ਤੇ ਫਿਰੋਜ਼ਪੁਰ ਤੇ ਸਾਡਾ ਪਿੰਡ ਹੀ ਬਹੁਤ ਛੋਟਾ ਜਿਹਾ, ਇਸ ਕਰਕੇ ਕੋਈ ਪੱਤੀਆਂ ਹੈ ਨਹੀਂ। ਕਮਾਲ ਪੱਤੀ ਦੀਆਂ ਇਸਤਰੀਆਂ ਨੇ ਬਹੁਤ ਸੇਵਾ ਕੀਤੀ ਤੇ ਗੁਰੂ ਜੀ ਨੇ ਖੁਸ਼ ਹੋ ਕੇ ਕਿਹਾ ਕਿ ਕਹਿ ਵਰ ਦੇ ਦਿੱਤਾ ਕਿ ਇਸ ਪੱਤੀ ਵਿੱਚ ਉਹ ਰਾਜ ਕਰਨਗੀਆਂ। ਸੋ ਉਹਨਾਂ ਨੇ, ਤੁਸੀਂ ਹਿਸਾਬ ਲਾਓ ਕਿ ਕਿੰਨੀ ਸ਼ਰਧਾ ਤੇ ਕਿੰਨੀ ਚੰਗੀ ਤਰ੍ਹਾਂ ਸੇਵਾ ਕੀਤੀ ਹੋਣੀ ਆ ਕਿ ਗੁਰੂ ਜੀ ਇੰਨੇ ਖੁਸ਼ ਹੋਏ ਤੇ ਉਹਨਾਂ ਨੂੰ ਵਰ ਮਿਲ ਗਿਆ। ਗੁਰੂ ਹਰਗੋਬਿੰਦ ਜੀ ਦਾ ਜਿਵੇਂ ਮੈਂ ਕਿਹਾ ਸੀ ਕਿ ਉੱਥੇ ਆਏ, ਉਸੇ ਜਗ੍ਹਾ ਡਰੋਲੀ ਭਾਈ ਉਹਨਾਂ ਨੂੰ ਖਬਰ ਮਿਲੀ ਕਿ ਲੱਲਾ ਬੇਗ ਨੇ ਕਾਬਲ ਤੋਂ ਗੁਰੂ ਚਰਨਾਂ ਤੇ ਭੇਟ ਲਈ ਘੋੜੇ ਭੇਜੇ, ਘੋੜੇ ਖੋਹ ਲਏ ਹਨ। ਉਹ ਆਪਾਂ ਨੂੰ ਕਹਾਣੀ ਸਾਰੇ ਸਾਖੀ ਦਾ ਪਤਾ ਹੈ ਕਿ ਫਿਰ ਉਹਨਾਂ ਨੇ ਮੰਗਵਾਏ, ਫਿਰ ਲੜਾਈ ਜੋ ਵੀ ਹੋਈ, ਉਹ ਆਪਾਂ ਉਸ ਡਿਟੇਲ 'ਚ ਨਹੀਂ ਜਾਣਾ। ਤੇ ਫਿਰ ਉੱਥੋਂ ਹੀ ਉਹਨਾਂ ਨੇ ਬਿਧੀ ਚੰਦ ਨੂੰ ਥਾਪੀ ਦੇ ਕੇ ਗੁਰੂ ਜੀ ਨੇ ਘੋੜੇ ਛਡਾਉਣ ਲਈ ਭੇਜਿਆ ਸੀ ਕਿ ਕਿਵੇਂ ਫਿਰ ਉਹ ਉਹ ਵੀ ਸਾਖੀ ਆਪਾਂ ਨੂੰ ਪਤਾ ਕਿਵੇਂ ਛੁਡਾ ਕੇ ਲਿਆਏ ਸੀ। ਉਸੇ ਜਗ੍ਹਾ ਜਗ੍ਹਾ ਗੁਰਦੁਆਰਾ ਸਾਹਿਬ ਦੇਖੋ ਬਹੁਤ ਸੋਹਣਾ ਬਣਿਆ ਜੀ। ਤੇ ਇਹ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਉਪਦੇਸ਼ ਸਥਾਨ ਦਮਦਮਾ ਸਾਹਿਬ ਸਥਿਤ ਹੈ ਜੀ ਉੱਥੇ। ਸੋ ਇਹ ਇੱਕ ਉੱਥੇ ਮੇਜਰ ਗੁਰਦੁਆਰਾ। ਤੇ ਹੁਣ ਆਪਾਂ ਜਾਂਦੇ ਹਾਂ ਜੀ ਬਾਬਾ ਗੁਰਦਿੱਤਾ ਜੀ ਬਾਰੇ। ਉਹਨਾਂ ਦਾ ਜਿਹੜਾ ਜਨਮ ਸੀ ਸੋਲਾਂ ਸੌ ਤੇਰਾਂ ਈਸਵੀ ਨੂੰ ਡਰੋਲੀ ਭਾਈ ਹੋਇਆ ਸੀ। ਤੇ ਬਾਲਕ ਦੀ ਖਬਰ ਸੁਣ ਕੇ ਗੁਰੂ ਹਰਗੋਬਿੰਦ ਜੀ ਤੇ ਹੋਰ ਪਤਵੰਤੇ ਸਿੱਖ ਡਰੋਲੀ ਭਾਈ ਪਹੁੰਚੇ।
ਬਾਬਾ ਬੁੱਢਾ ਜੀ ਦੇ ਬਚਨ ਉਹਨਾਂ ਨੇ ਸਹਿ ਸੁਭਾਅ ਕਹਿ ਦਿੱਤਾ ਕਿ ਸਮ ਰੂਪ ਅਪਾਰਾ, ਇਸ ਕਰਕੇ ਬਾਲਕ ਨੂੰ ਬਾਬਾ ਜੀ ਕਹਿਣ ਲੱਗ ਪਏ। ਹੁਣ ਇਹ ਆਪਾਂ ਨੂੰ ਕਿਤੇ ਨਾ ਕਿਤੇ ਇਤਿਹਾਸ 'ਚ ਆਪਾਂ ਪੜ੍ਹਿਆ ਹੋਣਾ ਕਿ ਬਾਬਾ ਬੁੱਢਾ ਗੁਰਦਿੱਤਾ ਜੀ ਉਹਨਾਂ ਨੂੰ ਕਹਿੰਦੇ ਸਨ। ਤੇ ਉਹਦਾ ਜਿਹੜਾ ਕਾਰਨ ਸੀ ਉਹਦਾ ਇਹੋ ਸੀ ਕਿ ਉਸ ਵੇਲੇ ਬਾਬਾ ਬੁੱਢਾ ਜੀ ਨੇ ਬਚਨ ਕਹੇ ਸੀ। ਫਿਰ ਉਸ ਤੋਂ ਥੋੜ੍ਹਾ ਚਿਰ ਰੁਕ ਕੇ ਫਿਰ ਆਪਣੇ ਮਾਤਾ ਦਮੋਦਰੀ ਜੀ ਤੇ ਬਾਲਕ ਨੂੰ ਹੀ ਆਪਣੇ ਅੰਮ੍ਰਿਤਸਰ ਲੈ ਆਏ ਗੁਰੂ ਸਾਹਿਬ। ਤੇ ਇਹ ਹੈ ਜੀ ਬਾਬਾ ਗੁਰਦਿੱਤਾ ਜੀ ਦੇ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਜਨਮ ਸਥਾਨ ਬਣਿਆ। ਤੇ ਮੇਰੇ ਖਿਆਲ ਇਹ ਸਾਰੇ ਜੇ ਪਿਕਚਰਾਂ ਵੇਖੀਏ ਤੇ ਬਹੁਤ ਸੁੰਦਰ ਜਗ੍ਹਾ ਨੇ। ਜੇ ਕਿਸੇ ਨੂੰ ਮੌਕਾ ਮਿਲੇ ਉੱਧਰ ਦੀ ਲੰਘਣ ਦਾ, ਤੇ ਹੁਣ ਮੈਂ ਵੀ ਆ ਕੋਸ਼ਿਸ਼ ਕਰਾਂਗਾ ਕਿ ਨੈਕਸਟ ਟਾਈਮ ਗਏ ਤੇ ਜ਼ਰੂਰ ਦਰਸ਼ਨ ਕਰਾਂਗੇ। ਹੁਣ ਮਾਤਾ ਦਮੋਦਰੀ ਜੀ ਬਾਰੇ ਕੁਛ ਆਪਾਂ ਵਿਚਾਰ ਕਰਦੇ ਹਾਂ ਜੀ। ਵਿਆਹ ਜਿਵੇਂ ਰਹਿਣ ਦੇ ਬਾਰੇ ਆਪਾਂ ਗੱਲ ਹੋ ਗਈ, ਉੱਥੇ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ ਤੇ ਮਾਤਾ ਦਮੋਦਰੀ ਜੀ ਦੇ ਤਿੰਨ ਬੱਚੇ ਸਨ, ਬੀਬੀ ਵੀਰੋ, ਬਾਬਾ ਗੁਰਦਿੱਤਾ ਜੀ ਤੇ ਭਾਈ ਅਣੀ ਰਾਏ ਜੀ, ਬਾਬਾ ਅਣੀ ਰਾਏ ਜੀ। ਸੋ ਉਹ ਇਹ ਹੋਇਆ ਕਿ ਅਪ੍ਰੈਲ ਤੀਹ ਦੇ ਵਿੱਚ ਗੁਰੂ ਸਾਹਿਬ ਉਦੋਂ ਤੱਕ ਆਪਣਾ ਉਹਨਾਂ ਟਿਕਾਣਾ ਕੀਰਤਪੁਰ ਬਣਾ ਲਿਆ ਸੀ ਤੇ ਉੱਥੋਂ ਫਿਰ ਉਹ ਆਏ ਡਰੋਲੀ ਭਾਈ। ਤੇ ਇਹਦਾ ਤੇ ਇਹ ਮਾਤਾ ਦਮੋਦਰੀ ਜੀ ਇੰਝ ਲੱਗਦਾ ਹੈ ਕਿ ਕਾਫੀ ਸਾਲ ਉਹਨੇ ਮੈਨੂੰ ਡਿਟੇਲ ਜ਼ਿਆਦਾ ਨਹੀਂ ਲੱਭੀ, ਲੇਕਿਨ ਉੱਥੇ ਡਰੋਲੀ ਭਾਈ ਰਹੇ। ਜਦੋਂ ਗੁਰੂ ਸਾਹਿਬ ਕੀਰਤਪੁਰ ਵੀ ਮੂਵ ਕਰ ਗਏ, ਕੁਛ ਚਿਰ ਉੱਥੇ ਉਹਨਾਂ ਨਾਲ ਰਹੇ, ਪਰ ਫਿਰ ਮੇਰੇ ਖਿਆਲ ਹੈ ਤੇ ਉੱਥੇ ਡਰੋਲੀ ਭਾਈ ਆ ਗਏ। ਪੁੱਜਣ ਤੋਂ ਜਦੋਂ ਗੁਰੂ ਜੀ ਉੱਥੇ ਪਹੁੰਚੇ ਤੇ ਮਾਤਾ ਦਮੋਦਰੀ ਜੀ ਦੇ ਗੁਰੂ ਦੀ ਅਸੀਸ, ਗੁਰੂ ਜੀ ਦੀ ਅਸੀਸ ਲੈ ਕੇ ਅਕਾਲ ਚਲਾਣਾ ਕਰ ਗਏ। ਹੁਣ ਜਦੋਂ ਕਰ ਗਏ ਤੇ ਇਹਦਾ ਮਤਲਬ ਕਿ ਉਹਦਾ ਇਹ ਲਿਖਿਆ ਹੈ ਕਿ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਭਾਈ ਜੇਠਾ ਜੀ ਤੇ ਭਾਈ ਬਿਧੀ ਚੰਦ ਜੀ ਨੇ ਅਰਥੀ ਮੋਢਿਆਂ ਤੇ ਚੁੱਕ ਕੇ ਚਿਖਾ ਤੇ ਧਰੀ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤਾ ਤੇ ਸਾਰੀ ਰਾਤ ਕੀਰਤਨ ਪ੍ਰਵਾਹ ਹੋਇਆ। ਇੱਕ ਅਗਲੀ ਸਲਾਈਡ ਦੇ ਵਿੱਚ ਤੁਹਾਨੂੰ ਮੈਂ ਹੋਰ ਥੋੜ੍ਹਾ ਸਾਂਝ ਪਾਉਣੇ ਆ ਜੀ ਕਿ ਉਹਦੇ ਪਰਿਵਾਰ ਦੇ ਬਾਰੇ। ਮਾਤਾ ਦਮੋਦਰੀ ਜੀ ਦੀ ਭੈਣ ਰਾਮੋ ਦਾ ਉਹਨਾਂ ਨਾਲ ਇਤਨਾ ਪਿਆਰ ਸੀ ਕਿ ਅਗਲੇ ਦਿਨ ਉਹ ਵੀ ਚਲਾਣਾ ਕਰ ਗਏ। ਰਾਮੋ ਜੀ ਦਾ ਅੰਤ ਵੇਖ ਕੇ ਕੁਝ ਘੰਟਿਆਂ ਬਾਅਦ ਭਾਈ ਸਾਂਝ ਸਾਈਂ ਦਾਸ ਵੀ ਚੜ੍ਹਾਈ ਕਰ ਗਏ। ਸੋ ਆ ਇੱਕ ਅੱਜ ਜਿਵੇਂ ਹੋਵੇ ਅਗਲੇ ਦਿਨ ਉਹ ਵੀ ਦੋਵੇਂ, ਇਹ ਹੁਣ ਰੱਬ ਦੀ ਕਰਨੀ ਆ ਕਿ ਪ੍ਰੇਮ ਦੀ ਗੱਲ ਆ ਜਾਂ ਜੋ ਵੀ ਆਪਾਂ ਸਮਝ ਸਕੀਏ। ਤੇ ਉਸ ਤੋਂ ਅਗਲੇ ਦਿਨ ਕੀ ਹੋਇਆ ਕਿ ਜਦੋਂ ਪੁਸ਼ਪ ਚੁਣਨ ਚੁਣਦੇ ਪਏ ਸਨ ਤੇ ਮਾਤਾ ਦਮੋਦਰੀ ਜੀ ਤੇ ਰਾਮੋ ਜੀ ਦੇ ਮਾਪੇ ਭਾਈ ਸਰੈਣ ਦਾਸ ਤੇ ਮਾਤਾ ਦਇਆ ਕੌਰ ਉਹ ਵੀ ਚੜ੍ਹਾਈ ਕਰ ਗਏ। ਸੋ ਇਹ ਤਿੰਨ ਦਿਨਾਂ ਦੇ ਵਿੱਚ ਇੱਕ, ਦੋ, ਚਾਰ ਤੇ ਪੰਜ ਮੌਤਾਂ ਉੱਥੇ ਗੁਰੂ ਸਾਹਿਬ ਦੇ ਹੁੰਦਿਆਂ ਹੁੰਦਿਆਂ ਹੋਈਆਂ ਨੇ। ਤੇ ਇਹ ਵੀ ਮੈਨੂੰ ਤੇ ਕਾਫੀ ਹੈਰਾਨਗੀ ਹੋਈ ਜਿਵੇਂ ਕਿ ਦੇਖ ਕੇ ਕਿ ਇੱਕ ਦਿਨ ਉਹ ਮਾਤਾ ਜੀ ਗੁਜ਼ਰੇ, ਫਿਰ ਅਗਲੇ ਦਿਨ ਉਹਨਾਂ ਦੀ ਭੈਣ, ਉਹਨਾਂ ਦਾ ਜੀਜਾ ਜਾਂ ਆਪਾਂ ਉਹ ਵੀ ਗੁਜ਼ਰ ਗਏ, ਤੇ ਉਸ ਤੋਂ ਬਾਅਦ ਉਹਨਾਂ ਦੇ ਪਾਪੇ ਵੀ ਦੋਵੇਂ ਗੁਜ਼ਰ ਗਏ। ਪੰਜ ਮੌਤਾਂ ਤਿੰਨ ਦਿਨਾਂ ਦੇ ਵਿੱਚ ਉੱਥੇ ਹੋਈਆਂ। ਮਾਤਾ ਦਮੋਦਰੀ ਜੀ ਦੇ ਪੁਸ਼ਪ ਇੱਕ ਇਹ ਹੈ ਜੀ ਕਿ ਉਹਨਾਂ ਦੇ ਜਿਹੜੇ ਪੁਸ਼ਪ ਸਨ ਉਹ ਕਿਸੇ ਜਗ੍ਹਾ ਤੇ ਨਹੀਂ ਲੈ ਕੇ ਗਏ। ਜਿਵੇਂ ਆਪ ਅਜੇ ਵੀ ਅੱਜ ਤੱਕ ਕੀਰਤਪੁਰ ਕਾਫੀ ਆਪਾਂ ਨੇ ਸਿੱਖ ਲੋਕ ਲੈ ਕੇ ਜਾਂਦੇ ਨੇ, ਫੁੱਲ ਕਹਿ ਦਿੰਦੇ ਆ ਜਾਂ ਪੁਸ਼ਪ ਕਹਿ ਦਿੰਦੇ ਆ, ਤੇ ਉਹਨਾਂ ਨੂੰ ਇੱਕ ਕਿਸਮ ਦਾ ਕਾਂਸ਼ੀ ਦੇ, ਕਿਉਂਕਿ ਉਦੋਂ ਕਾਂਸ਼ੀ ਦਾ ਰਿਵਾਜ ਵੀ ਹੁੰਦਾ ਸੀ, ਉਹਦੇ ਬਰਾਬਰ ਬਣਾਤਾ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਬਣੇ ਮਾਤਾ ਦਮੋਦਰੀ ਜੀ ਦੀ ਯਾਦ ਦੇ ਵਿੱਚ। ਤੇ ਇਹ ਇਹ ਹੈ ਉਹਨਾਂ ਦੇ ਦੇ ਪਰਿਵਾਰ ਦੇ ਬਾਰੇ, ਮਾਤਾ ਦਮੋਦਰੀ ਜੀ ਤੇ ਉਹਨਾਂ ਦੇ ਪਰਿਵਾਰ ਦੇ ਬਾਰੇ ਤੇ ਉਹਨਾਂ ਦੇ ਯਾਦ ਦੇ ਵਿੱਚ। ਹੁਣ ਹੁਣ ਉਸੇ ਟਾਈਮ ਤੇ ਗੁਰੂ ਜੀ ਨੇ ਜਦੋਂ ਕਿਹਾ ਕਿ ਤੁਸੀਂ ਸਾਡੇ ਵਾਸਤੇ ਵੀ ਕੁਛ ਉਹਨਾਂ ਪੂਰਨੇ ਪਾਏ ਆ ਜਿਹੜੇ ਅਜੇ ਵੀ ਅਸੀਂ ਜ਼ਿਆਦਾ ਪਰਿਵਾਰ ਹੈ ਉਸ ਵਾਸਤੇ, ਇਹ ਇਹ ਗੁਰੂ ਹਰਗੋਬਿੰਦ ਜੀ ਦੇ ਬਚਨ ਨੇ ਜੀ ਜਿਹੜੇ ਉਹਨਾਂ ਨੇ ਪੂਰਨੇ ਪਾਏ। ਤੇ ਉਹਨਾਂ ਨੇ ਕਿਹਾ ਕੀ ਹੈ ਕਿ ਅਵਰ ਸਿੱਖ ਹਮਰੀ ਸੁਣ ਲੀਜੇ, ਸਭ ਸਿੱਖਾਂ ਨੂੰ ਵੀ ਸੁਣ ਲਓ, ਕੋਈ ਮਿਰਤਕ ਕੁਲ ਰੁਦਨ ਨਾ ਕੀਜੇ, ਵੀ ਰੋਣਾ ਨਹੀਂ ਬਿਲਕੁਲ। ਸਤਿਗੁਰ ਭਾਵੇ ਆਨੰਦ ਧਾਰੋ, ਸਤਨਾਮ ਮੁਖ ਮੰਤਰ ਉਚਾਰੋ। ਭੋਗ ਸ੍ਰੀ ਗੁਰੂ ਗ੍ਰੰਥ ਕਾ ਪਾਵੇ ਡੇਰ ਨ ਲਾਏ, ਮਿਲਬੋ ਤਾਂ ਹਰਖੇ ਨਾ ਗਿਆਨੀ, ਵਿਛੜੇ ਸ਼ੋਕ ਨੂੰ ਦੁੱਖ ਕੋ ਜਾਣਾ। ਸੋ ਇਹ ਹੈ ਜੀ ਗੁਰੂ ਹਰਗੋਬਿੰਦ ਜੀ ਦੇ ਜਿਹੜੇ ਬਚਨ ਸਾਡੇ ਸਿੱਖਾਂ ਵਾਸਤੇ ਇੱਕ ਕਿਸਮ ਦਾ ਹੈ। ਤੇ ਮੈਂ ਇਹ ਵੀ ਕਿਤੇ ਹੋਰ ਨਹੀਂ ਸੀ ਪੜ੍ਹੇ, ਤੇ ਕਿਉਂਕਿ ਆਮ ਅਜੇ ਆਪਣੇ ਵੈਸੇ ਕਹਿੰਦੇ ਆਪਾਂ ਸਿੱਖਾਂ ਦੇ ਵਿੱਚ ਹੈ ਤੇ ਕਿ ਜਿਵੇਂ ਰੋਣਾ ਨਹੀਂ ਜਾਂ ਜੋ ਵੀ ਕਰਨਾ ਨਹੀਂ, ਲੇਕਿਨ ਇਹ ਹੈ ਕਿ ਹੁੰਦਾ ਅਜੇ ਵੀ ਬਹੁਤ ਕਾਫੀ। ਅਸੀਂ ਖਾਸ ਕਰਕੇ ਪਿੰਡਾਂ ਦੇ ਵਿੱਚ ਤੇ ਅੱਗੇ ਬਿਲਕੁਲ ਪੂਰਾ ਹੀ ਉਹ ਬੜਾ ਕਿਸੇ ਦੇ ਮਰਨ ਤੇ ਪਿੱਟ ਸਿਆਪਾ, ਹੋਰ ਕਈ ਉਦੋਂ ਤੇ ਉਹ ਪੁਰਾਣੇ ਜ਼ਮਾਨਿਆਂ 'ਚ ਤੇ ਟ੍ਰੇਨਡ ਰਵਾਉਣ ਵਾਲੀਆਂ ਜਿਹੜੀਆਂ ਆਮ ਕਰਕੇ ਹੁੰਦੀਆਂ ਸੀ, ਜਿਹੜੀਆਂ ਕਿ ਇੱਕ ਕਿਸਮ ਦਾ ਆਰਗੇਨਾਈਜ਼ਡ ਤਰੀਕੇ ਨਾਲ। ਮੈਂ ਆਪ ਦੇਖਿਆ ਜਦੋਂ ਸਾਡੇ ਦਾਦਾ ਜੀ ਦੀ ਮ੍ਰਿਤੂ ਹੋਈ ਕਿ ਹੋਰ ਵੀ ਕੋਈ ਘਰਾਂ ਦੇ ਵਿੱਚ ਕਿ ਇੱਕ ਕਿਸਮ ਦਾ ਆਰਗੇਨਾਈਜ਼ਡ ਕਿਸਮ ਦਾ ਬੜਾ ਰੋਣ ਦੀ, ਰੋਦਨ ਕਰਨ ਦੀ ਪਰੇਡ ਹੁੰਦੀ ਸੀ, ਔਰ ਜਿਹਨੂੰ ਉਸ ਚੀਜ਼ ਦਾ ਨਹੀਂ ਸੀ ਆਉਂਦਾ ਉਹਨਾਂ ਨੂੰ ਉਹ ਜਿਹੜੀਆਂ ਸਨ ਉਹ ਜਿਹੜੀ ਲੀਡ ਹੁੰਦੀ ਸੀ ਉਹ ਬਾਹਰ ਕੱਢ ਦਿੰਦੀਆਂ ਵੀ ਤੈਨੂੰ ਨਹੀਂ ਪਤਾ, ਤੂੰ ਬਾਹਰ ਨਿਕਲ ਜਾ ਇੱਥੋਂ।
ਸੋ ਇਹ ਸਾਡੇ ਗੁਰੂ ਸਾਹਿਬ ਦੇ ਇਹ ਨੇ, ਲੇਕਿਨ ਅਜੇ ਵੀ ਹੁਣ ਮੇਰੇ ਖਿਆਲ ਥੋੜ੍ਹਾ ਥੋੜ੍ਹਾ ਫਰਕ ਹੌਲੀ ਹੌਲੀ ਪੈਂਦਾ ਜਾ ਰਿਹਾ। ਉਹ ਨੰਦ ਚੰਦ ਜੀ ਬਾਰੇ ਮੈਂ ਮੈਂਸ਼ਨ ਕੀਤਾ ਸੀ ਟਾਈਟਲ ਦੇ ਇਨੀਸ਼ੀਅਲੀ। ਇਹ ਡਰੋਲੀ ਵਾਸੀ ਦੇ ਇੱਕ ਮਸੰਦ ਸੀ ਇਹਨਾਂ ਇਹ ਜੀ, ਉੱਥੋਂ ਡਰੋਲੀ ਭਾਈ ਦੇ। ਤੇ ਗੁਰੂ ਹਰ ਗੋਬਿੰਦ ਸਿੰਘ ਜੀ ਨੇ, ਗੁਰੂ ਹਰਗੋਬਿੰਦ ਦੇ ਟਾਈਮ ਨਹੀਂ, ਇਹ ਬਾਅਦ ਚ ਹੋਏ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਇਹਨਾਂ ਨੂੰ ਦੀਵਾਨ ਵੀ ਬਣਾਇਆ ਤੇ ਸੈਨਾਨੀ ਵੀ, ਜਿਵੇਂ ਸੈਨਾਨੀ ਦਾ ਮਤਲਬ ਹੈ ਆਰਮੀ ਦਾ ਵੀ ਲੀਡਰ ਬਣਾਇਆ ਸੀ, ਥਾਪਿਆ ਸੀ। ਭੰਗਾਣੀ ਯੁੱਧ ਦੇ ਵਿੱਚ ਇਸ ਦੀ ਵੀਰਤਾ ਦਾ ਵਰਣਨ ਬਚਿੱਤਰ ਨਾਟਕ ਦੇ ਵਿੱਚ ਇਸ ਤਰ੍ਹਾਂ ਦਰਜ ਹੈ ਜੀ। ਤਹਾਂ ਚੰਦ ਨੰਦ ਕੀਓ ਕੋਪ ਭਾਰੋ, ਲਗਾਈ ਬਰਛੀ ਕਿਰਪਾਨਮ ਸੰਭਾਰੋ। ਟੁੱਟੀ ਤੇਗ ਤ੍ਰਿਖੀ ਕੱਢੇ ਜਮਦਮ, ਹਠੀ ਰਾਖਿਅਮ ਲਜ ਬਸਮ ਸਨੰਚਮ। ਸੋ ਇਹਨਾਂ ਉਹਦੇ ਬਾਰੇ ਇਹ ਉਹਨਾਂ ਦੇ ਵਿੱਚ ਬਚਿੱਤਰ ਨਾਟਕ ਦੇ ਵਿੱਚ ਉਹਦੇ ਆਨੰਦ ਚੰਦ ਦੇ ਬਾਰੇ, ਉਹ ਵੀ ਡਰੋਲੀ ਭਾਈ ਦਾ ਵਾਸੀ ਸੀ। ਉਦਾਸੀ, ਇੱਕ ਵਾਰ ਕੋਈ ਉਦਾਸੀ ਇਹਨਾਂ ਦੇ ਕੋਲ ਗੁਰੂ ਸਾਹਿਬ ਦੇ ਦਰਸ਼ਨ ਲਈ ਗੁਰੂ ਸੰਤ ਗੁਰੂ ਗ੍ਰੰਥ ਸਾਹਿਬ ਲੈ ਆਇਆ। ਉਸ ਨੇ ਕੀ ਕੀਤਾ ਕਿ ਉਹ ਉਹਨਾਂ ਨੂੰ ਵਾਪਸ ਨਹੀਂ ਕੀਤਾ ਤੇ ਉਹ ਗੁਰੂ ਗ੍ਰੰਥ ਸਾਹਿਬ ਹੀ ਅਜੇ ਉਹ ਡਰੋਲੀ ਭਾਈ ਹੈ। ਸੋ ਇਹ ਇਹ ਥੋੜ੍ਹਾ ਜਿਹਾ ਆਨੰਦ ਚੰਦ ਦੇ ਬਾਰੇ ਸੀ ਕਿ ਜਿਹੜਾ ਇੱਕ ਮਸੰਦ ਸੀ, ਇਹ ਵੀ ਡਰੋਲੀ ਭਾਈ ਤੋਂ। ਇੱਕ ਹੋਰ ਮੈਨੂੰ ਵੀ ਪੜ੍ਹ ਕੇ ਥੋੜ੍ਹੀ ਹੈਰਾਨਗੀ ਹੋਈ, ਸੁਣਿਆ ਸੀ ਇਸ ਬਾਰੇ ਕਿ ਚੁਰਾਸੀ ਦੇ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਅਹ, ਭਿੰਡਰਾਂ ਵਾਲੇ ਸੰਤਾਂ ਦਾ ਕਿ ਉਹ ਜਿਉਂਦੇ ਨੇ, ਤੇ ਇਹ ਵੀ ਸੁਣਿਆ ਸੀ ਕਿ ਅਖੰਡ ਪਾਠ ਚੱਲਦੇ ਰਹੇ ਨੇ ਕਿਤੇ, ਅਹ, ਹੁੰਦੇ ਰਹੇ ਨੇ। ਉਹਦੇ ਵਿੱਚ ਲਿਖਿਆ ਹੈ ਕਿ ਇੱਕ ਹਜ਼ਾਰ ਤੋਂ, ਮੈਂ ਇਹ ਜਿਹੜੀ ਸੀ ਇਹ ਕਿਤਾਬ 'ਚ ਨਹੀਂ ਲਿਖਿਆ ਕਿਉਂਕਿ ਕਿਤਾਬ ਤੇ ਬਹੁਤ ਪੁਰਾਣੀ ਲਿਖੀ ਹੈ ਉਹਨਾਂ ਨੇ, ਇਹ ਮੈਨੂੰ ਲੱਭਾ ਕਿ ਇੱਕ ਹਜ਼ਾਰ ਤੋਂ ਵੱਧ ਅਖੰਡ ਪਾਠ ਉੱਥੇ ਹੋਏ, ਕਈ ਕਈ ਅਖੰਡ ਪਾਠ ਇਕੱਠੇ ਚੱਲਦੇ ਰਹੇ ਤੇ ਕਈ ਸਾਲ ਚੱਲਦੇ ਰਹੇ, ਤੇ ਉਹਦਾ ਜਿਹੜਾ ਅੰਦਾਜ਼ਾ ਹੈ ਜੀ ਕਿ ਇੱਕ ਹਜ਼ਾਰ ਤੋਂ ਵੱਧ ਅਖੰਡ ਪਾਠ ਉੱਥੇ, ਉਹ ਵੀ ਉੱਥੇ ਡਰੋਲੀ ਭਾਈ ਹੋਏ। ਸੋ ਇੱਕ ਬੜੀ ਕੁਇਕ ਇਹ ਹੈ ਜੀ ਕਿ ਡਰੋਲੀ ਭਾਈ ਦੇ ਵਿੱਚੋਂ ਬਾਰੇ ਜਿਹੜੀ ਮੈਨੂੰ ਖਬਰ, ਜਿਹੜੀ ਮੈਨੂੰ ਜਾਣਕਾਰੀ ਮਿਲੀ ਤੇ ਮੇਰਾ ਕਿਉਰਿਓਸਿਟੀ ਕਹਿ ਲਓ ਜਾਂ ਮੈਂ ਸੋਚਿਆ ਕਿ ਇਹ ਇੱਕ ਕੁਛ ਹੈ ਜਾਣਕਾਰੀ ਸਿੱਖੀ ਸਿੱਖੀ ਸਿੱਖਾਂ ਬਾਰੇ, ਸਿੱਖੀ ਬਾਰੇ, ਸਿੱਖ ਧਰਮ ਬਾਰੇ ਕਿ ਜਿਹੜੀ ਸੰਗਤ ਨਾਲ ਅਹ, ਸਾਂਝ ਪਾਉਣ ਦੀ ਲੋੜ ਹੈ। ਸੋ ਇਹ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਜੀ, ਤੇ ਜੇ ਕੋਈ ਵੱਧ ਘੱਟ ਸਪੈਲਿੰਗ ਕੋਈ ਹੋਰ ਬੋਲਣ ਦੇ ਵਿੱਚ ਗਲਤੀ ਹੋਵੇ ਤੇ ਖਿਮਾ ਦਾ ਜਾਚਕ ਹਾਂ ਜੀ। ਤੇ ਜੇ ਕਿਸੇ ਦਾ ਕੋਈ ਸਵਾਲ ਹੋਵੇ ਤੇ ਆਪਣੇ ਤੁਸੀਂ ਪੁੱਛ ਸਕਦੇ ਜਾਂ ਕੋਈ ਕਮੈਂਟ, ਤੁਹਾਡਾ ਕੀ ਵਿਚਾਰ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਜੀ ਡਾਕਟਰ ਸਾਹਿਬ। ਇਹ ਸਨ ਡਾਕਟਰ ਕਾਬਲ ਸਿੰਘ ਜੀ, ਜਿਨ੍ਹਾਂ ਨੇ ਕਿ ਡਰੋਲੀ ਭਾਈ ਦੇ ਉੱਤੇ ਅਹ, ਸਿੱਖ ਇਤਿਹਾਸ ਦਾ ਇੱਕ ਬੜਾ ਇੰਪੋਰਟੈਂਟ ਹਿੱਸਾ ਹੈ ਡਾਕਟਰ ਸਾਹਿਬ, ਜਿਹੜਾ ਤੁਸੀਂ ਜ਼ਿਕਰ ਕੀਤਾ ਹੈ, ਤੇ ਆਪ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੰਗਤ ਨੂੰ ਬੇਨਤੀ ਕਰਾਂਗਾ ਕਿ ਆਪਣੇ ਕੋਈ ਵੀ ਵਿਚਾਰ ਨੇ ਤੇ ਸੰਗਤ ਜਿਹੜੀ ਹੈ ਉਹ ਜ਼ਰੂਰ ਸ਼ੇਅਰ ਕਰੇ, ਔਰ ਅਗਰ ਇਸ ਬਾਰੇ ਕੋਈ ਤੁਹਾਨੂੰ ਐਕਸਟਰਾ ਹੋਰ ਜਾਣਕਾਰੀ ਹੈ ਤੇ ਤੁਸੀਂ ਵੀ ਕਾਈਂਡਲੀ ਉਹ ਇੱਕ ਜਾਣਕਾਰੀ ਜ਼ਰੂਰ ਸ਼ੇਅਰ ਕਰੋ ਜੀ।